ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਜੀ ਦੀ ਚੱਲ ਰਹੀ ਵੀਚਾਰ ਵਿੱਚ ਅੱਜ ਅਸੀਂ 14ਵੀਂ ਤੇ 15ਵੀਂ ਪੌੜੀ ਦੀ ਵੀਚਾਰ ਕਰਾਂਗੇ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੇ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੇਂ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤੋ ਇਹਨਾਂ ਦੋ ਪਾਵਨ ਪੌੜੀਆਂ ਵਿੱਚ ਵੀ ਜੋ ਕੱਲ੍ਹ ਵੀਚਾਰ ਚੱਲ ਰਹੀ ਸੀ ਕਿ ਜੇ ਨਾਮ ਨੂੰ ਮੰਨਿਆ ਜਾਏ, ਅਗਰ ਕੋਈ ਪਰਮਾਤਮਾ ਦੇ ਨਾਮ ਵਿੱਚ ਸੁਰਤੀ ਜੋੜਨ ਦਾ ਯਤਨ ਕਰੇ, ਉਸ ਨੂੰ ਪ੍ਰਵਾਨ ਕਰੇ, ਤਾਂ ਮਾਰਗ ਠਾਕ ਨਾ ਪਾਏ, ਮੰਨੈ ਮਾਰਗ ਠਾਕ ਨਾ ਪਾਏ। ਉਸ ਇਨਸਾਨ ਦੇ ਜੀਵਨ ਰਾਹ ਵਿੱਚ, ਜੀਵਨ ਦੀ ਤੋਰ ਵਿੱਚ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ। ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮੋਹ, ਮਾਇਆ, ਹਉਮੈ, ਹੰਕਾਰ, ਦੂਜਾ ਭਾਉ, ਇਹ ਚੀਜ਼ਾਂ ਜਿਹੜੀਆਂ ਨੇ, ਇਹ ਜਜ਼ਬੇ ਜਿਹੜੇ ਨੇ, ਉਹਦੇ ਉੱਤੇ ਐਸਾ ਪ੍ਰਭਾਵ ਨਹੀਂ ਪਾਉਂਦੇ ਕਿ ਉਹਦੇ ਲਈ ਜੀਵਨ ਸਹੀ ਮਾਰਗ ਤੇ ਤੁਰਨਾ ਮੁਸ਼ਕਲ ਹੋ ਜਾਵੇ। ਜੀਵਨ ਦਾ ਜੋ ਸਹੀ ਮਾਰਗ ਹੈ, ਗੁਰ ਸੰਗ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਉਹ ਗੁਰੂ ਦੀ ਚਾਲ ਬੜੇ ਆਰਾਮ ਨਾਲ ਤੁਰਦਾ ਹੈ, ਸਹਿਜ ਨਾਲ ਤੁਰਦਾ ਹੈ। ਉਹਦੇ ਜੀਵਨ 'ਚ ਇਹ ਵਿਕਾਰ ਕੋਈ ਰੁਕਾਵਟ ਨਹੀਂ ਪਾਉਂਦੇ, ਕੋਈ ਅੜਕਾ ਨਹੀਂ ਪਾਉਂਦੇ। ਮਾਰਗ ਠਾਕ ਨਾ ਪਾਏ, ਮਾਰਗ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ, ਕੋਈ ਠਾਕ ਨਹੀਂ ਸਕਦਾ। ਮੰਨੈ ਪਤ ਸਿਉ ਪ੍ਰਗਟ ਜਾਏ, ਉਹ ਬੰਦਾ ਇੱਜ਼ਤ ਨਾਲ, ਮਾਣ ਨਾਲ ਸੰਸਾਰ ਵਿੱਚ ਉੱਘਾ ਹੋ ਕੇ ਪ੍ਰਗਟ ਜਾਏ। ਮੰਨੈ ਪਤ ਸਿਉ ਪ੍ਰਗਟ ਜਾਏ, ਉਹ ਸਾਰੇ ਸੰਸਾਰ 'ਚ ਪ੍ਰਗਟ ਹੋ ਜਾਂਦਾ ਹੈ। ਹਰ ਪਾਸੇ ਉਸ ਦੀ ਸ਼ੋਭਾ, ਉਹਦਾ ਤੇਜ਼ ਪ੍ਰਤਾਪ ਖਿੱਲਰ ਜਾਂਦਾ ਹੈ। ਜੋ ਪਰਮਾਤਮਾ ਦੇ ਨਾਮ ਵਿੱਚ ਜੁੜਨ ਦਾ ਯਤਨ ਕਰੇ, ਉਹਦਾ ਜੀਵਨ ਸਫਲ ਹੋ ਕੇ ਐਸਾ ਗੁਰਸਿੱਖੀ ਵਾਲਾ, ਚੰਗੇ ਗੁਣਾਂ ਵਾਲਾ ਜੀਵਨ, ਉਹਦਾ ਐਸਾ ਪ੍ਰਭਾਵ ਪੈਂਦਾ ਹੈ ਕਿ ਹਰ ਪਾਸੇ ਉਹ ਪ੍ਰਗਟ ਹੋ ਜਾਂਦਾ ਹੈ, ਸੰਸਾਰ ਵਿੱਚ ਉਹਦੀ ਸ਼ੋਭਾ ਪ੍ਰਤਾਪ ਪਸਰ ਜਾਂਦਾ ਹੈ। ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਪਿਛਲੇ ਦਿਨੀਂ ਇੱਕ ਸਿੱਖੀ ਸਰੂਪ ਵਾਲੇ ਸ਼ਖਸ ਨੇ ਫੇਸਬੁੱਕ ਤੇ ਮੀਡੀਆ ਵਾਲਿਆਂ ਨਾਲ ਵਾਰਤਾਲਾਪ ਕਰਦਿਆਂ ਇਹ ਕਿਹਾ ਸੀ ਕਿ ਗੁਰੂ ਨਾਨਕ ਸਾਹਿਬ ਨੇ ਕੋਈ ਧਰਮ ਨਹੀਂ ਚਲਾਇਆ ਜੀ। ਔਰ ਇਹਦੀ ਪ੍ਰੋੜਤਾ ਵਾਸਤੇ ਉਸਨੇ ਪ੍ਰਮਾਣ ਵਜੋਂ ਇਹ ਪੰਕਤੀ ਇਸਤੇਮਾਲ ਕੀਤੀ, ਮੰਨੈ ਮਗ ਨ ਚੱਲੈ ਪੰਥ।
ਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਮੈਂ ਕਿਸੇ ਮੱਗ ਤੇ ਕਿਸੇ ਪੰਥ ਤੇ ਨਹੀਂ ਚੱਲਦਾ, ਬਈ ਬੰਦਾ ਜਿਹੜਾ ਕਿਸੇ ਧਰਮ ਮਾਰਗ ਤੇ ਨਹੀਂ ਚੱਲਦਾ, ਉਹਦਾ ਮਤਲਬ ਉਹਨੇ ਇਹ ਕੱਢਿਆ, ਜਿਹੜਾ ਕਿ ਗਲਤ ਮਤਲਬ ਹੈ। ਮੈਂ ਵੀ ਪੋਸਟ ਰਾਹੀਂ ਉਸ ਦਾ ਜਵਾਬ ਦਿੱਤਾ ਸੀ। ਤੋ ਇਹ ਪੰਕਤੀ ਦਾ ਅਰਥ ਇਹ ਨਹੀਂ ਹੈ ਕਿ ਬੰਦਾ ਧਰਮ ਤੇ ਨਹੀਂ ਤੁਰਦਾ, ਬਲਕਿ ਇਹ ਅਰਥ ਹੈ ਕਿ ਮੰਨੈ ਮਗ ਨਾ ਚੱਲੈ ਪੰਥ, ਬੰਦਾ ਵੱਖ-ਵੱਖ ਪੰਥ, ਵੱਖ-ਵੱਖ ਰਸਤੇ ਨਹੀਂ ਅਪਣਾਉਂਦਾ ਫਿਰਦਾ ਜ਼ਿੰਦਗੀ ਵਿੱਚ, ਬਲਕਿ ਮੰਨੈ ਧਰਮ ਸੇਤੀ ਸੰਬੰਧ, ਉਹਦਾ ਸੱਚੇ ਧਰਮ ਨਾਲ ਸਿੱਧਾ ਸੰਬੰਧ ਬਣ ਜਾਂਦਾ ਹੈ। ਜਿਹੜਾ ਸੱਚਾ ਧਰਮ ਅਸੀਂ ਵੀਚਾਰ ਕਰ ਚੁੱਕੇ ਹਾਂ ਕਿ ਧਰਮ ਹੈ ਰੱਬੀ ਹੁਕਮ ਵਿੱਚ ਤੁਰਨਾ, ਰੱਬੀ ਭਾਣੇ ਵਿੱਚ ਤੁਰਨਾ, ਰੱਬੀ ਰਜ਼ਾ ਵਿੱਚ ਤੁਰਨਾ ਧਰਮ ਹੈ। ਰੱਬੀ ਰਜ਼ਾ ਦੇ ਉਲਟ ਕੰਮ ਕਰਨੇ, ਜੋ ਕੰਮ ਪ੍ਰਭੂ ਨੂੰ ਭਾਉਣ ਨਾ, ਉਹ ਕੰਮ ਕਰਨੇ ਅਧਰਮੀ ਕੰਮ ਹਨ। ਤੇ ਰੱਬੀ ਹੁਕਮ ਵਿੱਚ ਤੁਰਨਾ, ਰੱਬੀ ਰਜ਼ਾ ਵਿੱਚ ਤੁਰਨਾ ਹੀ ਸੱਚਾ ਧਰਮ ਹੈ। ਅਤੇ ਇਹ ਸਾਂਝਾ ਵਾਹਿਦ ਸੰਸਾਰ ਦਾ ਇਕਲੌਤਾ ਧਰਮ ਹੈ। ਔਰ ਹਰ ਜਿਹੜੇ ਫਿਰਕੇ ਪੰਥ ਅਸੀਂ ਬਣਾ ਕੇ ਬੈਠੇ ਹਾਂ, ਜਿਨ੍ਹਾਂ ਨੂੰ ਅਸੀਂ ਧਰਮ ਦਾ, ਮਜ਼ਹਬਾਂ ਦਾ ਨਾਂ ਦਿੰਦੇ ਹਾਂ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਵਗੈਰਾ, ਇਹ ਧਰਮ ਨਹੀਂ ਹਨ। ਇਹ ਵੱਖ-ਵੱਖ ਪੰਥ ਹਨ ਔਰ ਇਹਨਾਂ ਨੂੰ ਮੰਨਣ ਵਾਲੇ ਆਪਣੇ ਆਪਣੇ ਬਣਾਏ ਹੋਏ ਪੰਥਾਂ ਅਨੁਸਾਰ ਤੁਰਦੇ ਨੇ। ਉਹਨਾਂ ਪੰਥ ਮਰਿਆਦਾਵਾਂ ਦੇ ਵਿੱਚ ਧਰਮ ਦੀਆਂ ਗੱਲਾਂ ਵੀ ਹੈ ਨੇ, ਕੁਝ ਕੁ ਧਰਮ ਦੀਆਂ ਗੱਲਾਂ ਨੇ ਔਰ ਕੁਝ ਕੁ ਕਰਮਕਾਂਡ ਨੇ। ਉਹ ਪੂਰਨ ਧਰਮ ਨਹੀਂ ਹਨ, ਬਲਕਿ ਇਹਨਾਂ ਵਿੱਚ ਕਰਮਕਾਂਡੀ ਗੱਲਾਂ ਵੀ ਬਹੁਤ ਨੇ, ਧਰਮ ਦੀ ਗੱਲਾਂ ਵੀ ਅਵੱਸ਼ ਨੇ। ਹੁਣ ਮੈਂ ਕੋਈ ਦ੍ਰਿਸ਼ਟਾਂਤ ਵਜੋਂ ਕਹਿ ਸਕਦਾ ਕਿ ਜਿਹੜਾ ਧਰਮ ਹੈ ਨਾ, ਸੱਚਾ ਧਰਮ ਸਾਂਝਾ ਹੈ। ਰੱਬੀ ਹੁਕਮ ਸਾਰਿਆਂ ਲਈ ਸਾਂਝਾ ਹੈ, ਭਾਣਾ ਸਾਂਝਾ ਹੈ। ਜੋ ਗੱਲ ਪ੍ਰਭੂ ਨੂੰ ਮਨਜ਼ੂਰ ਹੈ, ਉਹ ਸਾਰਿਆਂ ਲਈ ਇੱਕੋ ਜਿਹੀ ਸਾਂਝੀ ਹੈ। ਜੋ ਗੱਲਾਂ ਪ੍ਰਭੂ ਨੂੰ ਮਨਜ਼ੂਰ ਨਹੀਂ, ਉਹ ਵੀ ਸਾਰਿਆਂ ਲਈ ਸਾਂਝੀਆਂ ਹੀ ਨੇ। ਦ੍ਰਿਸ਼ਟਾਂਤ ਵਜੋਂ ਝੂਠ ਬੋਲਣਾ ਅਧਰਮ ਦਾ ਕੰਮ ਹੈ। ਤੇ ਜਿੰਨੇ ਵੀ ਫਿਰਕੇ ਨੇ, ਜਿਨ੍ਹਾਂ ਨੂੰ ਮੈਂ ਫਿਰਕੇ ਕਹਿੰਦਾ, ਪੰਥ ਕਹਿੰਦਾ, ਇਹਨਾਂ ਸਾਰਿਆਂ ਵਿੱਚ ਝੂਠ ਬੋਲਣਾ ਅਧਰਮ ਹੀ ਮੰਨਿਆ ਗਿਆ। ਸੱਚ ਬੋਲਣਾ ਧਰਮ ਹੈ। ਤੇ ਇਹਨਾਂ ਸਾਰੇ ਫਿਰਕੇ ਪੰਥਾਂ ਵਿੱਚ ਸੱਚ ਬੋਲਣਾ ਧਰਮ ਹੀ ਮੰਨਿਆ ਗਿਆ। ਜੇ ਇਮਾਨਦਾਰੀ ਦੀ ਜ਼ਿੰਦਗੀ ਜਿਊਣੀ, ਨੇਕ ਕਿਰਤ ਕਰਕੇ ਵੰਡ ਛਕ ਕੇ ਖਾਣਾ ਇੱਕ ਧਰਮ ਹੈ। ਰੱਬੀ ਹੁਕਮ ਹੈ ਇਹ ਕਿ ਅਸੀਂ ਨੇਕ ਕਿਰਤ ਕਰਕੇ ਖਾਈਏ। ਸਾਨੂੰ ਹੱਥ, ਪੈਰ, ਮੂੰਹ, ਨੱਕ ਪਰਮਾਤਮਾ ਨੇ ਇਸੇ ਵਾਸਤੇ ਇਹ ਸ਼ਕਤੀ ਦਿੱਤੀ ਕਿ ਅਸੀਂ ਕਮਾ ਸਕੀਏ। ਤੇ ਇਹ ਹਰ ਇੱਕ ਇਨਸਾਨ ਦਾ ਇਹ ਧਰਮ ਹੈ। ਇਹ ਖਾਲੀ ਸਿੱਖ, ਹਿੰਦੂ ਜਾਂ ਮੁਸਲਮਾਨ ਦਾ ਨਹੀਂ, ਜਿਤਨੇ ਵੀ ਸੰਸਾਰ ਦੇ ਇਨਸਾਨ ਹਨ, ਉਹਨਾਂ ਸਾਰਿਆਂ ਦੀ ਇਹ ਧਰਮ ਹੈ ਕਿ ਮਿਹਨਤ ਕਰਕੇ ਖਾਣ, ਇਮਾਨਦਾਰੀ ਦੀ ਖਾਣ। ਉਹ ਚੋਰ ਚੁਕਾਰੀ, ਰਿਸ਼ਵਤਖੋਰੀ, ਕਿਸੇ ਕਿਸਮ ਦੀ ਮੁਨਾਫਾਖੋਰੀ, ਨਾਜਾਇਜ਼ ਤਰੀਕੇ ਵਸੀਲਿਆਂ ਨਾਲ ਦੂਜੇ ਦਾ ਧਨ ਖੋਹ ਕੇ ਆਪਣਾ ਘਰ ਭਰਨ ਦਾ ਯਤਨ ਨਾ ਕਰਨ। ਅਗਰ ਇਹ ਧਰਮ ਦਾ ਅਸੂਲ, ਰੱਬੀ ਨਿਯਮ ਹੈ, ਇਹ ਸਾਰਿਆਂ ਵਾਸਤੇ ਹੈ ਨਾ, ਸਾਰੇ ਇਸ ਨੂੰ ਪ੍ਰਵਾਨ ਕਰਦੇ ਨੇ, ਹਾਂ ਜੀ, ਇਹ ਚੀਜ਼ ਹੋਣੀ ਚਾਹੀਦੀ ਹੈ। ਤੋ ਜਿਹੜੀਆਂ ਚੀਜ਼ਾਂ ਗਲਤ ਨੇ, ਉਹ ਸਾਰੇ ਹੀ ਕਹਿੰਦੇ ਨੇ ਵੀ ਇਹ ਚੀਜ਼ਾਂ ਗਲਤ ਹਨ, ਇਹ ਨਹੀਂ ਹੋਣੀਆਂ ਚਾਹੀਦੀਆਂ। ਇਸ ਲਈ ਧਰਮ ਤੇ ਅਸਲ ਵਿੱਚ ਸਾਂਝਾ ਹੈ, ਸਾਰੇ ਸੰਸਾਰ ਦਾ ਦੇਖਿਆ ਜਾਏ ਇੱਕ ਹੀ ਧਰਮ ਹੈ। ਇਹ ਗੱਲ ਕਹਿਣਾ ਕਿ ਧਰਮ ਸਾਰੇ ਹੀ ਚੰਗੇ ਨੇ ਜੀ, ਵੱਖ-ਵੱਖ ਰਸਤੇ ਨੇ ਤੇ ਮੰਜ਼ਿਲ ਇੱਕ ਹੈ, ਇਹ ਸਾਡਾ ਪਖੰਡਬਾਜ਼ੀ ਹੈ। ਪਰਮਾਤਮਾ ਇੱਕ ਹੈ, ਉਸਦੇ ਮਿਲਾਪ ਦਾ ਰਸਤਾ ਵੀ ਇੱਕੋ ਹੀ ਹੈ। ਉਹਦੇ ਮਿਲਾਪ ਦੇ ਵੱਖ-ਵੱਖ ਰਸਤੇ ਹੋ ਹੀ ਨਹੀਂ ਸਕਦੇ, ਜਿਤਨੇ ਅਸੀਂ ਬਣਾ ਕੇ ਬਹਿ ਗਏ ਹਾਂ।
ਆਪਣੀ ਵੱਖਰੀ ਇੱਕ ਹੋਂਦ ਬਣਾ ਕੇ ਰੱਖਣ ਵਾਸਤੇ ਅਸੀਂ ਇਹ ਚੀਜ਼ਾਂ ਦੁਨੀਆ ਨੂੰ ਵੰਡ ਮਾਰਿਆ ਵੱਖ-ਵੱਖ ਫਿਰਕਿਆਂ ਪੰਥਾਂ ਵਿੱਚ। ਅਸਲ ਵਿੱਚ ਧਰਮ ਇੱਕੋ ਹੀ ਹੈ। ਉਹ ਜਿਹੜਾ ਸੱਚਾ ਧਰਮ ਹੈ, ਰੱਬੀ ਹੁਕਮ ਨੂੰ ਮੰਨਣਾ, ਰੱਬੀ ਭਾਣੇ ਵਿੱਚ ਤੁਰਨਾ, ਜਿਹੜਾ ਨਾਮ ਨੂੰ ਮੰਨਦਾ, ਉਸ ਨੂੰ ਇਹ ਸਮਝ ਆ ਜਾਂਦੀ ਹੈ। ਉਸ ਵਾਸਤੇ ਉਸ ਦਾ ਮੰਨੈ ਧਰਮ ਸੇਤੀ ਸੰਬੰਧ, ਉਹਦਾ ਸਿੱਧਾ ਧਰਮ ਨਾਲ ਸੰਬੰਧ ਬਣ ਜਾਂਦਾ ਹੈ। ਉਹ ਫਿਰ ਮੰਨੈ ਮਗ ਨਾ ਚੱਲੈ, ਮਤਲਬ ਵੱਖ-ਵੱਖ ਰਸਤੇ, ਵੱਖ-ਵੱਖ ਪੰਥ ਪੰਥੀਆਂ, ਵੱਖ-ਵੱਖ ਫਿਰਕੇ, ਇਹਨਾਂ ਧੜੇਬਾਜ਼ੀਆਂ ਵਿੱਚ ਨਹੀਂ ਉਹ ਫਸਦਾ, ਸਿੱਧਾ ਇੱਕ ਰੱਬੀ ਧਰਮ ਵਿੱਚ ਤੁਰਦਾ ਹੈ। ਇਸ ਵਾਸਤੇ ਦੇਖ ਲਓ, ਸਾਂਝਾ ਧਰਮ ਸੀ ਤੇ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਨੂੰ ਧਰਮ ਦਿੰਦੇ ਨੇ, ਇਹਦੇ ਵਿੱਚ ਧਰਮ ਦੀ ਵੀਚਾਰ ਦੱਸਣ ਵਾਲੇ, ਧਰਮ ਦਾ ਮਾਰਗ ਦੱਸਣ ਵਾਲੇ, ਉਹਨਾਂ ਨੂੰ ਕਈਆਂ ਨੂੰ ਕੋਈ ਹਿੰਦੂ ਕਹਿੰਦਾ ਸੀ, ਕਈਆਂ ਨੂੰ ਕੋਈ ਰਵਿਦਾਸ ਕਹਿੰਦਾ ਸੀ, ਕਈਆਂ ਨੂੰ ਕੋਈ ਚਮਾਰ ਕਹਿੰਦਾ ਸੀ, ਕਈਆਂ ਨੂੰ ਕੋਈ ਜੱਟ ਕਹਿੰਦਾ ਸੀ, ਕਈਆਂ ਨੂੰ ਕੋਈ ਬ੍ਰਾਹਮਣ ਕਹਿੰਦਾ ਸੀ, ਕਈਆਂ ਨੂੰ ਮੁਸਲਮਾਨ ਕਹਿੰਦਾ ਸੀ। ਪਰ ਗੁਰੂ ਸਾਹਿਬ ਨੇ ਇਹਨਾਂ ਫਿਰਕਿਆਂ ਨੂੰ ਦੇਖਿਆ ਹੀ ਨਹੀਂ। ਜਿਸ ਫਿਰਕੇ ਨਾਲ ਮਰਜ਼ੀ ਕੋਈ ਜੁੜਿਆ ਹੋਵੇ, ਅਗਰ ਉਹ ਰੱਬੀ ਹੁਕਮ ਵਿੱਚ ਤੁਰਨ ਵਾਲਾ, ਭਾਣੇ ਵਿੱਚ ਤੁਰਨ ਵਾਲਾ, ਗੁਰੂ ਸਾਹਿਬ ਨੇ ਉਸ ਨੂੰ ਧਰਮੀ ਸਮਝਿਆ ਔਰ ਉਸ ਦੇ ਮੁਖੋਂ ਉਚਾਰੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਦਿੱਤਾ। ਕੁੱਲ 35 ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਲੋਕਾਂ ਦੀ ਦਰਜ ਹੈ ਜਿਹੜੇ ਇਸ ਸਾਂਝੇ ਧਰਮ ਨੂੰ ਅਪਣਾਈ ਬੈਠੇ ਸਨ। ਉਹਨਾਂ ਦਾ ਆਪਸੀ ਜੀਵਨ ਕਾਲ ਦੋ ਦੋ ਸਦੀਆਂ, ਤਿੰਨ ਤਿੰਨ ਸਦੀਆਂ ਆਪਸ ਵਿੱਚ ਫਰਕ ਹੈ, ਫਿਰ ਵੀ ਉਹਨਾਂ ਦੀ ਇੱਕੋ ਗੱਲ ਸਾਰਿਆਂ ਦੀ ਸਾਂਝੀ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਸਾਂਝੀ ਫਿਲਾਸਫੀ ਹੈ, ਕਿਸੇ ਦਾ ਆਪਸ ਵਿੱਚ ਕੋਈ ਆਪਾ ਵਿਰੋਧ ਨਹੀਂ, ਕੋਈ ਕੰਟਰਾਡਿਕਸ਼ਨ ਨਹੀਂ, ਕਿਉਂਕਿ ਅਸਲ ਵਿੱਚ ਸੱਚਾ ਧਰਮ ਹੈ ਹੀ ਇੱਕ ਹੈ, ਉਹ ਧਰਮ ਇੱਕ ਹੀ ਹੈ। ਇਹ ਜਿਹੜੇ ਅਸੀਂ ਬਣਾ ਕੇ ਬੈਠੇ, ਇਹ ਪੰਥੀਆਂ ਪੰਥ ਬਣਾ ਕੇ ਬੈਠੇ ਹੋਏ ਹਾਂ, ਇਹ ਧਰਮ ਨਹੀਂ ਹਨ। ਅਸੀਂ ਦੇਖ ਲਈਏ, ਗੁਰੂ ਗ੍ਰੰਥ ਸਾਹਿਬ ਵਿੱਚ ਸਿੱਖ ਧਰਮ ਲਫ਼ਜ਼ ਕਿਤੇ ਨਹੀਂ ਆਇਆ। ਧਰਮ ਦੀ ਵਿਆਖਿਆ ਹੋਈ ਹੈ, ਸਿੱਖ ਧਰਮ ਲਫ਼ਜ਼ ਕਿਤੇ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਆਇਆ। ਸਿੱਖ ਰਹਿਤ ਮਰਿਆਦਾ ਵਿੱਚ ਸਿੱਖ ਦੀ ਤਾਰੀਫ ਕੀਤੀ ਗਈ ਹੈ, ਸਿੱਖ ਕੌਣ ਹੁੰਦਾ ਹੈ। ਪੰਥ ਦੀ ਤਾਰੀਫ ਕੀਤੀ ਗਈ ਹੈ, ਸਿੱਖ ਪੰਥ ਕਿਸ ਨੂੰ ਕਿਹਾ ਜਾ ਸਕਦਾ ਹੈ। ਪਰ ਸਿੱਖ ਧਰਮ ਦੀ ਤਾਰੀਫ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਆਈ, ਕਿਉਂਕਿ ਜਿਹੜਾ ਅਸਲ ਧਰਮ ਹੈ, ਉਸ ਦਾ ਨਾਂ ਭਾਣਾ, ਹੁਕਮ ਜਾਂ ਰੱਬ ਦੀ ਰਜ਼ਾ ਹੀ ਕਿਹਾ ਜਾ ਸਕਦਾ ਹੈ, ਉਸ ਦਾ ਕੋਈ ਹੋਰ ਨਾਂ ਰੱਖਿਆ ਨਹੀਂ ਜਾ ਸਕਦਾ। ਇਸ ਲਈ ਇੱਥੇ ਇਹ ਅਰਥ ਕਰ ਲੈਣੇ ਕਿ ਗੁਰੂ ਸਾਹਿਬ ਕਿਸੇ ਧਰਮ ਨੂੰ ਨਹੀਂ ਸੀ ਮੰਨਦੇ, ਧਰਮ ਨਹੀਂ ਚਲਾਇਆ। ਗੁਰੂ ਸਾਹਿਬ ਨੇ ਧਰਮ ਚਲਾਇਆ ਨਹੀਂ, ਕਿਸੇ ਵੀ ਸੰਸਾਰ ਤੇ ਆ ਕੇ ਮਹਾਂਪੁਰਸ਼ ਨੇ ਧਰਮ ਨਹੀਂ ਚਲਾਇਆ, ਧਰਮ ਦੀ ਪਹਿਚਾਨ ਕਰਵਾਈ ਆਪਣੇ ਜੀਵਾਂ ਨੂੰ, ਸੰਸਾਰ ਦੇ ਜੀਵਾਂ ਨੂੰ ਧਰਮ ਦੀ ਪਹਿਚਾਨ ਕਰਾਈ ਬਈ ਤੁਹਾਡਾ ਧਰਮ ਕੀ ਹੈ, ਤੁਸੀਂ ਕਾਹਦੇ ਲਈ ਸੰਸਾਰ ਤੇ ਆਏ ਹੋ, ਤੁਹਾਡੇ ਜੀਵਨ ਦਾ ਮਨੋਰਥ ਕੀ ਹੈ, ਕਿੱਦਾਂ ਦਾ ਜੀਵਨ, ਕਿਹੋ ਜਿਹੀ ਜੀਵਨ ਜਾਚ ਤੁਹਾਡੀ ਹੋਣੀ ਚਾਹੀਦੀ ਹੈ। ਇਹ ਜਿਹੜਾ ਧਰਮ ਦੇ ਮਾਰਗ ਸੀ, ਗੁਰੂ ਸਾਹਿਬ ਨੇ ਸਾਨੂੰ ਸਮਝਾਏ। ਧਰਮ ਤੇ ਰੱਬੀ ਧਰਮ ਹੈ, ਧਰਮ ਨੂੰ ਤਾਂ ਰੱਬ ਬਣਾਉਂਦਾ ਹੈ, ਪਰਮਾਤਮਾ ਦੇ ਨਿਯਮ, ਪਰਮਾਤਮਾ ਦੇ ਹੁਕਮ ਪਰਮਾਤਮਾ ਹੀ ਬਣਾਉਂਦਾ ਨਾ, ਇਨਸਾਨ ਥੋੜ੍ਹੀ ਬਣਾ ਸਕਦਾ ਹੈ। ਇਨਸਾਨ ਨੇ ਤੇ ਰੱਬੀ ਹੁਕਮ ਨੂੰ ਸਮਝਣਾ ਹੈ, ਰੱਬੀ ਭਾਣੇ ਨੂੰ ਸਮਝਣਾ ਹੈ, ਰੱਬੀ ਧਰਮ ਨੂੰ ਸਮਝਣਾ, ਤੇ ਉਹ ਸਮਝਾਉਣ ਦਾ ਇਹਨਾਂ ਗੁਰੂ ਪੀਰਾਂ ਨੇ ਸਾਨੂੰ ਯਤਨ ਕੀਤਾ। ਪਰ ਅਸੀਂ ਵੱਖ-ਵੱਖ ਪੰਥਾਂ ਨੂੰ ਹੀ ਧਰਮ ਬਣਾ ਕੇ ਬਹਿ ਗਏ ਹਾਂ ਤੇ ਫਿਰ ਇੱਕ ਦੂਜੇ ਨਾਲ ਲੜਾਈਆਂ, ਇਹ ਮੇਰਾ ਧਰਮ ਨਹੀਂ, ਇਹ ਦੂਜੇ ਦਾ ਧਰਮ ਹੈ, ਲੜਾਈਆਂ ਪਾ ਕੇ ਬਹਿ ਗਏ ਇਸੇ ਵਾਸਤੇ।
ਤੋ ਧਰਮ ਲੜਾਈਆਂ ਦਾ ਕਾਰਨ ਨਹੀਂ ਹੈ। ਇਸ ਲਈ ਮੰਨੈ ਮਗ ਨਾ ਚੱਲੈ ਪੰਥ, ਜਿਹੜਾ ਨਾਮ ਨੂੰ ਮੰਨਣ ਲੱਗ ਪਵੇਗਾ, ਮੰਨਣ ਦੇ ਯਤਨ ਕਰੇਗਾ, ਉਹ ਫਿਰ ਵੱਖ-ਵੱਖ ਰਸਤੇ ਨਹੀਂ ਅਪਣਾਵੇਗਾ, ਉਹ ਸੱਚੇ ਧਰਮ ਨਾਲ ਉਹਦਾ ਸੰਬੰਧ ਹੋ ਜਾਏਗਾ। ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਨਿਰੰਜਨ ਹੋਏ। ਉਸ ਮਾਇਆ ਰਹਿਤ ਪਰਮਾਤਮਾ ਦਾ ਨਾਮ ਇਹੋ ਜਿਹਾ ਉੱਚਾ ਹੈ ਕਿ ਜੇ ਕੋ ਮਨ ਜਾਣੈ ਮਨ ਕੋਇ, ਅਗਰ ਕੋਈ ਆਪਣੇ ਮਨ ਵਿੱਚ ਉਸ ਨਾਮ ਨੂੰ ਮੰਨ ਕੇ ਉਸ ਨੂੰ ਜਾਣ ਲੇ, ਉਹ ਨਾਮ ਵਿੱਚ ਸੁਰਤੀ ਜੋੜੇ ਤੇ ਉਹਦੇ ਵਿੱਚ ਇਸ ਆਨੰਦਮਈ ਅਵਸਥਾ ਬਣ ਸਕਦੀ ਹੈ। ਮੰਨੈ ਪਾਵੇ ਮੋਖ ਦੁਆਰ, ਜੇ ਨਾਮ ਨੂੰ ਮੰਨਿਆ ਜਾਏ ਤਾਂ ਮੁਕਤੀ ਦਾ ਦੁਆਰ ਪ੍ਰਾਪਤ ਹੋ ਜਾਂਦਾ ਹੈ। ਜੀਵਨ ਮੁਕਤੀ ਵੀ ਹੋ ਜਾਂਦੀ ਹੈ ਤੇ ਜਨਮ ਮਰਨ ਦੇ ਗੇੜ ਤੋਂ ਵੀ ਮੁਕਤੀ ਹੋ ਜਾਂਦੀ ਹੈ। ਜੀਵਨ ਮੁਕਤੀ ਮੋਹ ਮਾਇਆ ਦੂਜੇ ਭਾਵ ਤੋਂ, ਹਉਮੈ ਤੋਂ ਮੁਕਤੀ, ਵਿਕਾਰਾਂ ਤੋਂ ਮੁਕਤੀ, ਉੱਚਾ ਸੁੱਚਾ ਗੁਰਸਿੱਖੀ ਜੀਵਨ, ਇਹ ਮੁਕਤੀ ਜੀਵਤ ਜਿਹੜੀ ਮੁਕਤ ਹੈ, ਇਹ ਜੀਵਦੇ ਮੁਕਤ ਮਿਲ ਜਾਂਦੀ ਹੈ। ਪਾਵੇ ਮੋਖ ਦੁਆਰ, ਮੁਕਤੀ ਦਾ ਦਰ ਉਹਨਾਂ ਨੂੰ ਲੱਭ ਜਾਂਦਾ ਹੈ, ਕਿਵੇਂ ਇਹਨਾਂ ਬੁਰਾਈਆਂ ਤੋਂ ਮੁਕਤ ਹੋਣਾ ਹੈ ਔਰ ਇੱਕ ਉੱਚਾ ਸੁੱਚਾ ਗੁਣਵੰਤਾ ਜੀਵਨ ਕਿਵੇਂ ਜੀਉਣਾ ਹੈ, ਇਹ ਸਮਝ ਆ ਜਾਂਦੀ ਹੈ। ਮੰਨੈ ਪਰਵਾਰੈ ਸਾਧਾਰ, ਐਸਾ ਬੰਦਾ ਫਿਰ ਆਪਣੇ ਪਰਿਵਾਰ ਨੂੰ ਵੀ ਤਾਰਨ ਦਾ ਇੱਕ ਸਾਧਨ ਬਣ ਜਾਂਦਾ ਹੈ, ਆਪਣੇ ਪਰਿਵਾਰ ਨੂੰ ਵੀ, ਉਹਦਾ ਵੀ ਉਧਾਰ ਕਰ ਜਾਂਦਾ ਹੈ। ਕਿਉਂਕਿ ਜਿਹੜਾ ਪਰਿਵਾਰ ਉਹਦੇ ਜੀਵਨ ਜਾਚ ਤੋਂ, ਅਗਰ ਆਪਣਾ ਜੀਵਨ ਕਿਸੇ ਦਾ ਗੁਰਮੁਖਤਾ ਵਾਲਾ ਹੈ ਤੇ ਜਿਹੜੇ ਉਹਦਾ ਸੰਗ ਕਰਕੇ ਉਹਦੀ ਪ੍ਰੇਰਨਾ ਤਹਿਤ ਉਹ ਵੀ ਆਪਣੇ ਜੀਵਨ ਨੂੰ ਸੁਧਾਰ ਕੇ ਆਪਣਾ ਉਧਾਰ ਕਰ ਸਕਦੇ ਨੇ। ਮੰਨੈ ਪਰਵਾਰੈ ਸਾਧਾਰ, ਪਰਿਵਾਰ ਦਾ ਵੀ ਆਧਾਰ ਬਣ ਜਾਂਦਾ ਹੈ ਤਾਰਨ ਦਾ। ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਤਰੈ, ਉਹ ਬੰਦਾ ਆਪ ਤੇ ਤਰਦਾ ਹੈ, ਤਾਰੇ ਗੁਰਸਿੱਖ, ਆਪ ਵੀ ਤਰਦਾ ਹੈ, ਗੁਰਸਿੱਖਾਂ ਨੂੰ ਵੀ ਤਾਰ ਕੇ ਲੈ ਜਾਂਦਾ ਹੈ, ਭਾਵ ਇਹਨਾਂ ਵਿਕਾਰਾਂ ਤੋਂ ਮੁਕਤ ਕਰ ਲੈਂਦਾ ਹੈ। ਮੰਨੈ ਨਾਨਕ ਭਵੇਂ ਨਾ ਭਿਖ, ਹੇ ਨਾਨਕ, ਇਹੋ ਜਿਹੇ ਬੰਦੇ ਨਾਮ ਨੂੰ ਮੰਨਣ ਕਰਕੇ ਭਵੇਂ ਨਾ ਭਿਖ, ਉਹ ਭਿੱਖਿਆ ਲਈ ਦਰ ਦਰ ਤੇ ਭੀਖ ਮੰਗਦੇ ਨਹੀਂ ਫਿਰਦੇ। ਉਹ ਨੇਕ ਕਿਰਤ ਕਰਕੇ ਆਪ ਕਮਾਉਂਦੇ ਨੇ। ਘਾਲ ਖਾਏ ਕੁਚੱਥੂ ਦੇ, ਨਾਨਕ ਰਾਹ ਪਛਾਣੇ ਸੇ ਵਾਲਾ ਮਾਰਗ ਅਪਣਾਉਂਦੇ ਨੇ। ਐਸਾ ਨਾਮ ਨਿਰੰਜਨ ਹੋਏ। ਪਰਮਾਤਮਾ ਦਾ ਇਹੋ ਜਿਹਾ, ਉਸ ਨਿਰੰਕਾਰ ਪਰਮਾਤਮਾ ਦਾ, ਮਾਇਆ ਰਹਿਤ ਪਰਮਾਤਮਾ ਦਾ ਇਹੋ ਜਿਹਾ ਉੱਤਮ ਨਾਮ ਹੈ, ਜੇ ਕੋ ਮਨ ਜਾਣੈ ਮਨ ਕੋਇ। ਅਗਰ ਕੋਈ ਆਪਣੇ ਮਨ ਵਿੱਚ ਮੰਨ ਕੇ ਇਸ ਨਾਮ ਨੂੰ ਜਾਣਨ ਦਾ ਯਤਨ ਕਰੇ, ਇਹਦੇ ਨਾਲ ਸੁਰਤੀ ਜੋੜਨ ਦੀ ਯਤਨ ਕਰੇ, ਤੇ ਇਹ ਤਬਦੀਲੀਆਂ ਜੀਵਨ ਵਿੱਚ ਆਉਂਦੀਆਂ ਨੇ। ਤੋ ਇਸ ਲਈ ਜ਼ਰੂਰੀ ਹੈ, ਪਹਿਲੀਆਂ ਚਾਰ ਪੌੜੀਆਂ ਸਨ ਸੁਣਿਆ ਵਾਲੀਆਂ, ਪਰ ਨਾਮ ਦੀ ਗੱਲ ਸੁਣੀ ਜਾਏ, ਧਰਮ ਦੀ ਗੱਲ ਸੁਣੀ ਜਾਏ, ਸਮਝੀ ਜਾਏ, ਤੇ ਫਿਰ ਸਮਝਣ ਤੋਂ ਬਾਅਦ ਉਸ ਨੂੰ ਮੰਨਿਆ ਜਾਏ। ਇਹ ਅਗਲੀਆਂ ਚਾਰ ਪੌੜੀਆਂ ਮੰਨੇ ਔਰ ਮੰਨੈ ਵਾਲੀਆਂ ਇਹ ਦ੍ਰਿੜ ਕਰਾਉਂਦੀਆਂ ਨੇ ਕਿ ਪਰਮਾਤਮਾ ਦੇ ਨਾਮ ਨੂੰ ਮੰਨਿਆ ਜਾਏ ਤਾਂ ਜੀਵਨ ਵਿੱਚ ਇੱਕ ਮਹਾਨ ਤਬਦੀਲੀ ਆਉਂਦੀ ਹੈ। ਅਗਰ ਅਸੀਂ ਧਾਰਮਿਕ ਕਰਮ ਕਰੀ ਜਾਂਦੇ ਹਾਂ, ਗੁਰਦੁਆਰੇ, ਮੰਦਰਾਂ, ਮਸਜਿਦਾਂ ਜਾਈ ਜਾਂਦੇ ਹਾਂ, ਪਰ ਸਾਡੇ ਜੀਵਨ ਵਿੱਚ ਇਹੋ ਜਿਹੀ ਤਬਦੀਲੀ ਨਹੀਂ ਆਉਂਦੀ ਜਿਹੜੀ ਇਹਨਾਂ ਪੌੜੀਆਂ 'ਚ ਦ੍ਰਿੜ ਕਰਵਾਈ ਗਈ ਹੈ, ਤਾਂ ਫਿਰ ਸਮਝੋ ਕਿ ਅਸੀਂ ਸਹੀ ਧਰਮ ਮਾਰਗ ਅਜੇ ਅਪਣਾਇਆ ਨਹੀਂ, ਅਜੇ ਅਸੀਂ ਕਰਮ ਕਾਂਡਾਂ ਵਿੱਚ ਹੀ ਉਲਝੇ ਹੋਏ ਹਾਂ।
ਅਜੇ ਅਸੀਂ ਮਜ਼ਹਬੀ ਤਅੱਸੁਬ ਵਿੱਚ ਹੀ ਉਲਝੇ ਹੋਏ ਹਾਂ। ਸੱਚਾ ਧਰਮ, ਰੱਬੀ ਹੁਕਮ ਵਾਲਾ ਧਰਮ ਅਸੀਂ ਅਜੇ ਪਛਾਣਿਆ ਨਹੀਂ। ਜਦੋਂ ਉਸ ਧਰਮ ਦੀ ਪਛਾਣ ਆਈ, ਉਸ ਧਰਮ ਅਨੁਸਾਰ ਤੁਰਨ ਦੀ ਜਾਚ ਆ ਗਈ, ਤਾਂ ਜੀਵਨ ਬਦਲ ਜਾਏਗਾ। ਫਿਰ ਅੱਗੇ ਸਵਰਗਾਂ ਦੇ ਲਈ ਅਰਦਾਸਾਂ ਨਹੀਂ ਕਰਨੀ ਪੈਣੀਆਂ, ਇਹ ਸੰਸਾਰ ਹੀ ਸਵਰਗ ਬਣ ਜਾਏਗਾ। ਪ੍ਰਭੂ ਨੇ ਸੰਸਾਰ ਸਵਰਗਾਂ ਵਰਗਾ ਹੀ ਬਣਾਇਆ ਹੈ। ਇਨਸਾਨ ਦੀਆਂ ਗਲਤ ਮਨੋਬਿਰਤੀਆਂ ਨੇ, ਮੰਦ ਕਰਮਾਂ ਨੇ ਸੰਸਾਰ ਨੂੰ ਨਰਕ ਬਣਾਇਆ, ਪ੍ਰਭੂ ਨੇ ਸਵਰਗ ਹੀ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।